ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਣੀ ਆ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਹੈ ਸੋ ਮੈਂ ਥੋਡੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆ ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂ 0 ਪਹਿਲੇ ਵੀ ਪ੍ਰਸ਼ਨ ਨਹੀਂ ਆ। ਸੋ ਮੈਨੂੰ ਸਤਪੰਥ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ بجلی ਤਾਂ ਆਉਂਦੀ ਹੋਊ ਹੁਣ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ। ਬਿੱਲ ਨਹੀਂ ਦੇਣਾ। ਬਿੱਲ ਨਹੀਂ ਆਉਂਦਾ ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦਿਓ। ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪ ਦਾ ਪਿਆਰ ਤਾਂ ਤੁਸੀਂ ਮਾਵਾ ਪੈਣਾ ਹੌਸਲੇ 'ਚ ਰਹੋ ਕਿ 6 ਮਹੀਨੇ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹਾਂ ਅਖੇ ਸੋ ਕਿ 6 ਮਹੀਨੇ ਹੋਰ ਕੱਢ ਲਓ। ਵਧਾ ਦਈਏ। ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜੇ ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤੌਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਚੱਬਾ ਚੱਗਾ ਦੀ ਬਾਦਕਾ ਸੂ ਸਰਪੰਚ ਉਹ ਵੀ ਸਾਰੇ ਬਹੁਤ ਜ਼ਖਤ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ 11 ਤਰੀਕ ਦਾ ਦਿਨ ਹੈ ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ ਝਾੜੂ ਦਾ ਆਪਣਾ ਨਿਸ਼ਾਨਾ ਭੁੱਲਿਓ ਨਾ ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ ਤੁਸੀਂ ਨਹੀਂ ਭੁੱਲਣਾ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ ਸ਼ਾਇਦ ਮੈਂ ਤਾਂ ਹੋ ਸਕਦਾ ਹੈ ਕਿ ਚਾਰ ਪੰਜ ਕੰਮ ਭੁੱਲ ਗੀ ਹੋਵਾਂ ਤੁਹਾਨੂੰ ਦੱਸਣਾ ਕਿੰਨੇ ਸਰਕਾਰ ਨੇ ਕੰਮ ਕਰਤੇ ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਨੇ ਸਿਰ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ-ਕੁੱਟਿਆ ਹੋਰ ਕੁਝ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ ਇਸ ਵਾਰ ਚੰਗੀ ਸਰਕਾਰ ਨੂੰ ਚੰਗੇ ਕੈਂਡੀਡੇਟ ਨੂੰ ਚੁਣੀਏ ਤੁਹਾਡੇ ਕੈਂਡੀਡੇਟ ਹਰਮਿਤ ਸਿੰਘ ਸੰਧੂ ਜੀ ਨੇ। ਸੋ ਇਸ ਵਾਰ ਜਾ ਕੇ 3 ਨੰਬਰ ਤੇ ਆਪਣਾ ਬਟਨ ਐ ਚਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੀ ਤੁਸੀਂ ਜਿਤਾ ਕੇ ਭੇਜੋ। ਇੰਨੀ ਆਕ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਓਨਲੀ ਆਓ ਆਪਾਂ ਦੋ ਨਾਰੇ ਲਾ ਕੇ ਸਮਾਪਤੀ ਕਰੀਏ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੋਲੇ ਸੋਨਿਆ ਆਓ ਸ੍ਰੀ ਅਕਾਲ ਆਦੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦੁਆਉਂਦੀ ਰਹਣੀ ਆ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋੜੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਸੋ ਮੈਂ ਥੋੜੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆ ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂਗੀ ਕਾ ਕਰਨਾ ਚਾਹ। 0 ਪਹਿਲੇ ਵੀ ਕਿਰਸ਼ਣ ਜੀ ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਵਿੱਚ ਬਿਜਲੀ ਤਾਂ ਆਉਂਦੀ ਹੋਊ ਹਣਾ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ ਬਿੱਲ ਨਹੀਂ ਦੇਣਾ ਬਿੱਲ ਨਹੀਂ ਆਉਂਦਾ ਇੱਕ ਵਾਰੀ ਤਾਲੀਆਂ ਮਾਰ ਕੇ ਦੱਸ ਦਿਓ ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪ ਦਾ ਪਿਆਰ ਤਾਂ ਤੁਸੀਂ ਮਾਵਾ ਪੈਣਾ ਹੌਸਲੇ 'ਚ ਰਹੋ ਕਿ 6 ਕਿ ਮਹੀਨਿਆਂ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੋਰ ਕਿਸੋ ਕਿ 6 ਕਿ ਮਹੀਨੇ ਹੋਰ ਕੱਢ ਲਓ। ਵਧਾ ਦਈਏ। ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜੇ ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤ ਆਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ। ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਸੋ ਸਰਪੰਚਾਂ ਉਹ ਸਾਰੇ ਬਹੁਤ ਸਿਰਫ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ 11 ਤਰੀਕ ਦਾ ਦਿਨ ਹੈ ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ ਝਾੜੂ ਦਾ ਆਪਣਾ ਨਿਸ਼ਾਨ ਭੁੱਲਿਓ ਨਾ ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ ਤੁਸੀਂ ਨਹੀਂ ਭੁੱਲਣਾ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ ਸ਼ਾਇਦ ਮੈਂ ਤਾਂ ਹੋ ਸਕਦਾ ਹੈ ਕਿ ਚਾਰ ਪੰਜ ਕੰਮ ਭੁੱਲ ਗੀ ਹੋਵਾਂ ਤੁਹਾਨੂੰ ਦੱਸਣਾ ਹੈ ਕਿੰਨੇ ਸਰਕਾਰ ਨੇ ਕੰਮ ਕਰਦੇ ਪਰ ਤੁਸੀਂ ਇੱਕ ਕਰੀ ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ-ਕੁੱਟਿਆ ਹੋਰ ਕੁਝ ਨਹੀਂ ਕੀਤਾ